ਹਾਂਜੀ।
ਗੁਰੂ ਮਹਾਰਾਜ ਦੀ ਕਿਰਪਾ ਨਾਲ ਸ੍ਰੀ ਅਕਾਲ ਤਖਤ ਸਾਹਿਬ ਵੱਲੋਂ ਜੋ ਸਾਨੂੰ ਸਾਰਿਆਂ ਨੂੰ ਸੇਵਾ ਲਾਈ ਗਈ ਸੀ, ਉਹ ਗੁਰੂ ਆਪ ਦੀ ਬਖਸ਼ਿਸ਼ ਨਾਲ ਪੂਰਨ ਤੌਰ ਤੇ ਸਾਥੋਂ ਸੇਵਾ ਲੈ ਰਿਹਾ। ਸੋ ਅਸੀਂ ਜਿੰਨਾ ਸਾਡੇ ਅੰਤਰਾਤਮਾ ਨਾਲ, ਜਿੰਨਾ ਵੀ ਪਿਆਰ ਸਤਿਕਾਰ ਨਾਲ ਗੁਰੂ ਦੇ ਭਾਣੇ 'ਚ ਰਹਿ ਕੇ ਸੇਵਾ ਹੁੰਦੀ ਹੈ, ਉਹ ਸਾਰੇ ਰਲ ਕੇ ਕਰ ਰਹੇ ਹਾਂ ਤੇ ਗੁਰੂ ਬਖਸ਼ਿਸ਼ ਕਰੇਗਾ, ਸਾਡੀ ਸਾਰਿਆਂ ਦੀ ਸੇਵਾ ਮਨਜ਼ੂਰ ਕਰੇਗਾ, ਪੰਥ ਦੀ ਚੜ੍ਹਦੀ ਕਲਾ ਹੋਏਗੀ, ਗੁਰੂ ਆਸ਼ੀਰਵਾਦ ਦੇਗਾ ਤੇ ਸਾਰਾ ਪਰਿਵਾਰ ਪੰਥ ਰਲ ਕੇ ਚੜ੍ਹਦੀ ਕਲਾ ਵਾਸਤੇ, ਕੌਮ ਤੇ ਦੇਸ਼ ਦੇ ਭਲੇ ਵਾਸਤੇ ਕੰਮ ਕਰੇਗਾ।
ਭੂੰਦੜ ਸਾਹਿਬ, ਇੱਕ ਪਾਸੇ ਸੇਵਾ ਕੀਤੀ ਜਾ ਰਹੀ ਸੀ, ਹਮਲਾ ਹੁੰਦਾ ਹੈਗਾ, ਹੁਣ ਐਫ ਆਈ ਆਰ ਵੀ ਸਾਹਮਣੇ ਆਈ ਹੈ, ਐਫ ਆਈ ਆਰ 'ਚ ਬੜੇ ਸਵਾਲ ਚੁੱਕੇ ਨੇ ਅਕਾਲੀ ਦਲ ਨੇ, ਕਿਵੇਂ ਦੇਖਦੇ ਹੋ ਤੁਸੀਂ ਇਹਨੂੰ?
ਦੇਖੋ, ਇਹ ਗੁਰੂ ਦਾ ਸਿੱਖ ਗੁਰੂ ਦੇ ਦਰ ਤੇ ਸੇਵਾ ਕਰ ਰਿਹਾ, ਉੱਥੇ ਜੋ ਇਸ ਤਰ੍ਹਾਂ ਦੀ ਘਟੀਆ ਕਾਰਵਾਈ ਹੈ, ਇਸ ਤੋਂ ਮਾੜੀ ਗੱਲ ਸਿੱਖ ਕੌਮ ਵਾਸਤੇ, ਸਿੱਖ ਧਰਮ ਵਾਸਤੇ ਕੋਈ ਹੋ ਨਹੀਂ ਸਕਦੀ। ਮੁਸਲਮਾਨ ਕੌਮ ਦੇ ਵਿੱਚ ਬਹੁਤ ਉਹਨਾਂ ਦਾ ਧਰਮ ਸਥਾਨ ਮੱਕਾ ਹੈ, ਉਹਦੇ ਦਸ ਦਸ ਕਿਲੋਮੀਟਰ ਏਰੀਏ ਦੇ ਵਿੱਚ, ਹਾਲਾਂਕਿ ਉਹਨਾਂ ਦੇ ਆਪਸ ਵਿੱਚ ਕੌਮਾਂ ਦੇ ਬੜੇ ਮਤਭੇਦ ਹੈ, ਲੇਕਿਨ ਦਸ ਕਿਲੋਮੀਟਰ ਏਰੀਏ ਦੇ ਵਿੱਚ ਕੋਈ ਵੀ ਐਸੀ ਗੱਲ ਨਹੀਂ ਹੁੰਦੀ, ਕੋਈ ਆ ਜਾਵੇ। ਇਹੀ ਇਹ ਸਾਡਾ ਗੁਰੂ ਨਾਨਕ ਦੇਵ ਦਾ ਘਰ ਹੈ, ਗੁਰੂ ਰਾਮਦਾਸ ਦਾ ਘਰ ਹੈ ਹਰਿਮੰਦਰ ਸਾਹਿਬ, ਜਿੱਥੇ ਕਿ ਦੁਸ਼ਮਣ ਮਿੱਤਰ ਕੋਈ ਵੀ ਆਵੇ, ਸਭ ਨੂੰ ਉੱਥੋਂ ਆਸ਼ੀਰਵਾਦ ਮਿਲਦਾ। ਸਰਬੱਤ ਦੇ ਭਲੇ ਦੀ ਉੱਥੋਂ ਹਮੇਸ਼ਾ ਅਰਦਾਸ ਹੁੰਦੀ ਹੈ, ਸਰਬੱਤ ਦੇ ਭਲੇ ਦੇ ਹੀ ਗੁਰੂ ਗ੍ਰੰਥ ਸਾਹਿਬ ਹਮੇਸ਼ਾ ਉੱਥੋਂ ਪਾਠ ਹੁੰਦੇ ਨੇ, ਕੀਰਤਨ ਹੁੰਦੇ ਨੇ। ਸੋ ਉਸ ਜਗ੍ਹਾ 'ਤੇ ਇੱਕ ਕਾਰਨਾਮਾ ਇਹ ਕੌਮ ਦੇ ਵਾਸਤੇ ਸਾਰੇ ਸੋਚਣ ਵਾਲੀ ਗੱਲ ਹੈ ਕਿ ਸਾਨੂੰ ਮਿਲ ਕੇ ਸੋਚਣਾ ਚਾਹੀਦਾ ਹੈ ਕਿ ਦੁਨੀਆ ਦਾ ਸਭ ਤੋਂ ਉੱਤਮ ਧਰਮ ਜੋ ਸਰਬੱਤ ਦਾ ਭਲਾ ਮੰਗਦਾ ਹੈ, ਉੱਥੇ ਵਾਰਦਾਤ ਹੁੰਦੀ ਹੈ ਤੇ ਸਾਡਾ ਕੌਮ ਦਾ ਕੀ ਅਕਸ ਦੁਨੀਆ ਜਾਂਦਾ ਹੈ। ਜਿਹੜੀ ਕੌਮ ਜਦੋਂ ਕਿ ਬੜੇ ਦੁੱਖ ਸਨ, ਕਰੋਨਾ ਦਾ ਟਾਈਮ ਸੀ, ਸਭ ਦੁਨੀਆ ਘਰੇ ਬਹਿ ਗਈ ਸੀ ਔਰ ਗੌਰਮੈਂਟ ਦੇ ਸਹਾਰੇ ਤੇ ਹੋ ਗਈ ਸੀ, ਲੇਕਿਨ ਗੁਰੂ ਦੀ ਬਖਸ਼ਿਸ਼ ਨਾਲ ਸਿੱਖ ਕੌਮ ਉਹ ਸੀ ਜਿਹਨੇ ਆਪਦੇ ਘਰਾਂ ਚੋਂ ਵੀ ਜੋ ਹੈ ਦਾਣਾ ਪਾਣੀ ਦੇ ਕੇ ਆਪ ਸੇਵਾ ਕੀਤੀ, ਆਪ ਲੰਗਰ ਲਾਏ ਤੇ ਬਲਕਿ ਦੁਖੀਆਂ ਦੀ ਮਦਦ ਕੀਤੀ, ਭੁੱਖਿਆਂ ਦੀ ਮਦਦ ਕੀਤੀ ਔਰ ਜੋ ਨਿਆਸਰੇ ਸੀ ਉਹਨਾਂ ਦੀ ਮਦਦ ਕੀਤੀ, ਉਹ ਬਖਸ਼ਿਸ਼ ਕੀਤੀ ਸੀ ਗੁਰੂ ਮਹਾਰਾਜ ਦੀ। ਇਸ ਕਰਕੇ ਉਸ ਕੌਮ ਦੇ, ਉਸ ਗੁਰੂ ਦੇ ਦਰ ਤੇ ਇਸ ਘਟਨਾ ਹੋਣੀ, ਉਸ ਤੋਂ ਘਟੀਆ ਹਰਕਤ ਹੋਰ ਕੀ ਹੋ ਸਕਦੀ।
ਮਲੂਕਾ ਸਾਹਿਬ ਦੀ ਸਟੇਟਮੈਂਟ ਆਈ ਹੈ, ਉਹ ਕਹਿੰਦੇ ਕਿ ਸਾਰਿਆਂ ਨੂੰ ਇਕਜੁੱਟਤਾ ਵਾਸਤੇ ਪੂਰਾ ਪ੍ਰਯਾਸ ਕਰਾਂਗੇ ਜੀ।
ਇਹ ਚੰਗੀ ਗੱਲ ਹੈ ਜੀ, ਸਾਰੇ ਸਾਰਾ ਇੱਕ ਪਰਿਵਾਰ ਹੈ, ਚੰਗੀ ਗੱਲ ਹੈ।
ਭੂੰਦੜ ਭੂੰਦੜ ਸਾਹਿਬ ਭੂੰਦੜ ਸਾਹਿਬ ਭੂੰਦੜ ਸਾਹਿਬ
ਅ, ਸੁਧਾਰ ਲਹਿਰ ਨੇ ਭੰਗ ਕਰਤੀ ਜੀ ਬਾਡੀ, ਤੁਹਾਡੇ ਵੱਲੋਂ ਕੋਈ ਕਦਮ ਚੁੱਕੇ ਜਾਣਗੇ ਇੱਕ ਏਕੇ ਲਈ?
ਅਸੀਂ ਤਾਂ ਦੇਖੋ ਜੋ ਵੀ ਆਉਂਦਾ ਸਭ ਨੂੰ ਗਲ ਨਾਲ ਲਾਉਂਦੇ ਹਾਂ, ਕੋਈ ਕੋਈ ਐਸੀ ਗੱਲ ਹੀ ਨਹੀਂ ਸਾਡੇ ਵੱਲੋਂ ਤਾਂ। ਆਏ ਮਲੂਕਾ ਸਾਹਿਬ ਆਏ, ਬਹਿ ਕੇ ਪਰਿਵਾਰ ਸੇਵਾ ਕਰਦੇ ਨੇ, ਆਓ ਸਾਰੇ ਸੇਵਾ ਕਰਨ।
ਭੂੰਦੜ ਸਾਹਿਬ, ਜਿਸ ਦਿਨ ਹਮਲਾ ਹੁੰਦਾ ਹੈ ਉਸ ਦਿਨ ਪੁਲਿਸ ਕਹਿੰਦੀ ਹੈ ਪਹਿਲਾਂ ਇੱਕ ਆਦਮੀ ਸੀਗਾ ਜਿਹਨੇ ਹਮਲਾ ਕੀਤਾ।
ਇੱਥੇ ਕਾਨੂੰਨ ਦੇ ਵਿੱਚ ਤੇ ਪੁਲਿਸ ਦੇ ਵਿੱਚ ਮੈਂ ਕੋਈ ਨਹੀਂ ਪੈਣਾ, ਉਹ ਪਾਰਟੀ ਵੱਲੋਂ ਆ ਗਏ ਨੇ, ਦੋ ਤਿੰਨ ਵਰਸ਼ਾਂ ਨਹੀਂ ਆਉਂਦੀਆਂ ਹੁੰਦੀਆਂ, ਉੱਥੇ ਮੈਂ ਕੋਈ ਨਹੀਂ ਬੋਲਣਾ।
ਮੁੜ।
ਮੈਨੂੰ ਤੁਸੀਂ ਇਕੱਲੀ ਧਰਮ ਦੀ ਗੱਲ ਆਖੀ ਹੈ, ਸੇਵਾ ਦੀ ਆਖਿਆ, ਉੱਥੇ ਮੈਂ ਤੁਹਾਡਾ ਸੱਤ ਵਚਨ ਮੰਨ ਲਿਆ। ਉਦੋਂ ਅੱਗੇ ਮੇਰੇ ਸੁਭਾਅ ਨੂੰ ਜਾਣਦੇ ਹੋ, ਮੈਂ ਜਿਹੜੀ ਗੱਲ 'ਚ ਦਖਲ
ਅੱਜ ਅੱਜ ਚਲੋ ਅੱਜ
ਅੱਜ ਦੀ ਸੇਵਾ ਇੱਥੇ
ਨਹੀਂ ਦਿੰਦਾ।
ਮਲੂਕਾ
ਸਮਾਪਤ ਹੋ ਗਈ, ਇਸ ਤੋਂ ਬਾਅਦ ਕਿੱਧਰ ਦੀ ਸ਼ੁਰੂ ਹੋਣੀ ਹੈ ਜੀ?
ਕੱਲ੍ਹ ਨੂੰ ਮੁਕਤਸਰ ਸਾਹਿਬ ਹੋਣਾ, ਦੋ ਦਿਨ ਉੱਥੇ ਹੈ, ਫਿਰ ਉਸ ਤੋਂ ਬਾਅਦ ਅਰਦਾਸ ਹੈਗੀ, ਜਾਵਾਂਗੇ ਗੁਰੂ ਦੇ ਦਰ ਤੇ।
ਠੀਕ ਹੈ,
ਇੱਕ ਮੰਚ ਤੇ ਇਕੱਠੇ ਹੋਣ ਦੀ ਗੱਲ ਚੱਲ ਰਹੀ ਹੈ ਜੀ, ਕੋਈ ਪਹਿਲ ਕਦਮੀ ਕੀਤੀ ਜਾਊਗੀ ਜਿਸ ਤਰ੍ਹਾਂ ਹੈਗਾ?
ਅੱਜ ਮਲੂਕਾ ਸਾਹਿਬ ਨੇ ਵੀ ਕਿਹਾ ਵੀ ਉਹ।
ਪਹਿਲ ਕਦਮੀ ਇਹ ਸਾਰੇ ਰਲ ਕੇ ਸੇਵਾ ਕਰਨ। ਆਟੋ ਫੜੋ, ਮਲੂਕਾ ਸਾਹਿਬ ਆ ਕੇ ਸੇਵਾ ਕਰਨ ਲੱਗ ਗਏ ਨੇ, ਕਿਸੇ ਨੇ ਆਖਿਆ ਕਿਉਂ ਆਇਆ?
ਹੂੰ
ਸਾਰਾ ਪਰਿਵਾਰ ਹੈ, ਖੁਸ਼ੀ ਹੈ, ਚੰਗੀ ਹੈ।
ਜਥੇਦਾਰ ਸਾਹਿਬ ਦਾ ਵੀ ਆਦੇਸ਼ ਹੈ ਜੀ ਇਕੱਠੇ ਹੋਣ ਦੇ ਲਈ।
ਮੈਂ ਕਹਿੰਦਾ ਜੀ ਇਸ ਤਾਂ ਸਾਰਾ ਆਪ ਉਹ ਸੇਵਾ ਦੇਸ਼ ਦੀ ਕਰ ਰਹੇ ਨਾ।
ਹੂੰ ਠੀਕ, ਧੰਨਵਾਦ।
ਠੀਕ ਹੈ।
ਧੰਨਵਾਦ।
ਮਿਹਰਬਾਨੀ।